ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕਉ ਖਾਈ। ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਰੋਜ਼ ਦੀ ਤਰ੍ਹਾਂ ਸਤਿਗੁਰਾਂ ਦੀ ਰਹਿਮਤ, ਕਿਰਪਾ, ਬਖਸ਼ਿਸ਼, ਮਿਹਰ, ਮਇਆ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕੇ ਤਨ ਮਨ ਧਨ ਕਰਕੇ ਗੁਰੂ ਦਰਬਾਰ ਦੇ ਵਿੱਚ ਪਹੁੰਚ ਕੇ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ ਵਡਭਾਗੇ ਹਾਂ। ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦਾ ਕੀਰਤਨ ਉਪਰੰਤ ਸ਼ਬਦ ਦੀ ਹਾਜ਼ਰੀ ਆਪ ਸਰਬੱਤ ਸੰਗਤ ਨੇ ਭਰੀ ਹੈ। ਆਓ ਹੁਣ ਸਮਾਂ ਹੋਇਆ ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੁਨਾ ਸਗਲੀ ਛਾਰ, ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋ ਵਿਚਾਰਾਂ ਚੱਲਦੀਆਂ ਪਈਆਂ ਨੇ, ਭਾਈ ਗੁਰਦਾਸ ਦੀਆਂ 12 ਦੇ ਵਿੱਚੋਂ ਪੌੜੀਆਂ ਦੀ ਵਿਚਾਰ, ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਦੌਰਾਨ, ਪ੍ਰਚਾਰਕ ਦੌਰਿਆਂ ਦੌਰਾਨ ਕਿੱਥੇ ਕਿੱਥੇ ਗਏ ਤੇ ਭਟਕੀ ਹੋਈ ਦੁਨੀਆ ਨੂੰ, ਸ੍ਰਿਸ਼ਟੀ ਨੂੰ ਸੱਚ ਦੇ ਮਾਰਗ ਤੇ ਤੋਰਨ ਦੇ ਸਤਿਗੁਰਾਂ ਨੇ ਯਤਨ ਕੀਤੇ। ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰਾਂ ਦੇ ਵਚਨਾਂ ਨੂੰ ਮੰਨਿਆ, ਸੁਣਿਆ, ਕਮਾਇਆ ਤੇ ਉਹ ਕੁਮਾਰਗ ਤੋਂ ਚੱਲ ਕੇ ਸੱਚ ਦੇ ਮਾਰਗ ਤੇ ਪਹੁੰਚ ਗਏ। ਸੋ ਆਓ ਉਸੇ ਵਿਚਾਰ ਨੂੰ ਅੱਗੇ ਤੋਰਦੇ ਹੋਏ ਆਪਾਂ ਅਗਲੀ ਪੌੜੀ ਦੇ ਵਿੱਚ ਸਿੱਧਾਂ ਦੇ ਨਾਲ ਹੋਰ ਕੀ ਵਿਚਾਰ ਹੋਈ ਹੈ, ਕਿਹੜੇ ਪ੍ਰਸ਼ਨ ਸਿੱਧਾਂ ਨੇ ਕੀਤੇ ਹੈ ਤੇ ਉਹਨਾਂ ਦੇ ਆਨਸਰ, ਉਹਨਾਂ ਦੇ ਜਵਾਬ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਿੱਤੇ ਨੇ। ਉਸ ਪੌੜੀ ਦੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਆਪੋ ਆਪਣੀ ਲਵਾਈਏ ਹਾਜ਼ਰੀ, ਰਸਨਾ ਕਰੋ ਪਵਿੱਤਰ, ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਦੋਵੇਂ ਹੱਥ ਜੋੜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਆਪਾਂ ਜੋ ਵਿਚਾਰ ਕੀਤੀ ਸੀ ਉਸ ਦੇ ਵਿੱਚ ਸੁਮੇਰ ਪਰਬਤ ਤੇ ਗੁਰੂ ਨਾਨਕ ਪਾਤਸ਼ਾਹ ਜੀ ਬਾਬਾ ਦੇਖੈ ਧਿਆਨ ਧਰ ਪਹੁੰਚੇ।
ਤੇ ਬਾਬੇ ਡਿੱਠੀ ਪ੍ਰਿਥਮੀ ਨਵੈ ਖੰਡ ਜਿੱਥੇ ਤੱਕ ਆਈ, ਧਰਤੀ ਦੇ ਜਿੱਥੋਂ ਤੱਕ ਬਾਬੇ ਦੀ ਨਿਗਾਹ ਦੇ ਵਿੱਚ ਇਹ ਧਰਤੀ ਹੈ ਜਿਹੜੀ 9 ਖੰਡਾਂ ਦੇ ਵਿੱਚ, ਧਰਤੀ ਦੇ 9 ਖੰਡ ਬਣਾਏ ਹੋਏ ਨੇ। ਜਿਸ ਖੰਡ ਦੇ ਵਿੱਚ ਇਹ ਸਿੱਧ ਬੈਠੇ ਨੇ, ਜੋਗੀ ਬੈਠੇ ਨੇ, ਉੱਥੇ ਬਾਬੇ ਨੇ ਪਹੁੰਚਣਾ ਕੀਤਾ। ਫਿਰ ਜਾਏ ਚੜ੍ਹਿਆ ਸੁਮੇਰ ਪਰ ਸਿੱਧ ਮੰਡਲੀ ਦ੍ਰਿਸ਼ਟੀ ਆਈ। ਉੱਥੇ ਸਿੱਧਾਂ ਦੀ ਮੰਡਲੀ ਬੈਠੀ ਹੈ, ਸਿੱਧਾਂ ਦਾ ਸਮੂਹ ਬੈਠਾ ਹੈ। ਉਹ ਕਿੰਨਾ ਵੱਡਾ ਹੈ? 84 ਸਿੱਧ ਗੋਰਖਾਦ, ਗੋਰਖਨਾਥ ਦੇ ਸਣੇ 84 ਸਿੱਧ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਜਿਹੜੇ ਮੇਨ ਨੇ ਚਰਪਟਨਾਥ, ਲੋਹਾ ਰੀਪਾ, ਗੋਪੀ ਚੰਦ, ਹਨੀਫਾ, ਭੰਗਰਨਾਥ, ਮੁਸ਼ੰਦਰਨਾਥ, ਇਹ ਜੋਗੀਆਂ ਦੇ। ਉਹਨਾਂ ਦੇ ਮਨ ਵਿੱਚ ਇੱਕ ਤਾਂ ਇਹ ਗੱਲ ਬਿਸਮਾਦ ਕਰਨ ਵਾਲੀ ਹੋ ਗਈ ਵੀ ਇਹ ਜਿਹੜਾ ਬਾਲਾ ਹੈ, ਜਿਹੜਾ ਬਾਲਕ ਹੈ, ਇਹ ਇੱਥੇ ਪਹੁੰਚ ਕਿਵੇਂ ਗਿਆ। ਬਾਕੀ ਗੱਲ ਤਾਂ ਕਹਿੰਦੇ ਫੇਰ ਦੱਸਾਂਗੇ। ਉਹ ਕਹਿੰਦੇ ਵੀ ਸਾਨੂੰ ਇਹ ਦੱਸ ਵੀ ਤੂੰ ਇੱਥੇ ਆਇਆ ਕਿਵੇਂ ਆ, ਇਹੋ ਜਿਹੀ ਕਿਹੜੀ ਸ਼ਕਤੀ ਹੈ ਤੇਰੇ ਕੋਲੇ, ਤੇ ਅਸੀਂ ਤਾਂ ਆਪਣੀਆਂ ਰਿੱਧੀਆਂ ਸਿੱਧੀਆਂ ਰਾਹੀਂ ਇੱਥੇ ਪਹੁੰਚੇ ਹਾਂ, ਤੇ ਤੇਰੇ ਕੋਲੇ ਇਹੋ ਜਿਹੀ ਕਿਹੜੀ ਸ਼ਕਤੀ ਹੈ। ਹੁਣ ਬਾਬਾ ਰਿੱਧੀਆਂ ਸਿੱਧੀਆਂ ਤੋਂ ਉੱਪਰ ਹੈ। ਬਾਬੇ ਕੋਲੇ ਵੀ ਰਿੱਧੀਆਂ ਸਿੱਧੀਆਂ, ਧਿਆਨ ਰੱਖਿਓ, ਪਰ ਰਿੱਧੀਆਂ ਸਿੱਧੀਆਂ ਬਾਬੇ ਦੇ ਪਿਛਲੇ ਪਾਸੇ ਨੇ। ਬਾਬੇ ਕੋਲੇ ਨਾਮ ਹੈ, ਉਸ ਰੱਬ ਦੇ ਨਾਲ ਇੱਕ ਮਿੱਕ ਹੈ। ਤੇ ਇੱਕ ਉਹਨਾਂ ਦਾ ਬਚਨ ਆਉਂਦਾ ਹੈ, ਪਾਤਸ਼ਾਹ ਜੀ ਕਹਿੰਦੇ ਨਵ ਨਿਧੀ 18 ਸਿੱਧੀ, ਨਵ ਨਿਧੀ ਭਾਵ 9 ਨਿਧੀਆਂ, 9 ਖਜ਼ਾਨੇ ਜਿਹਨੂੰ ਕਹਿੰਦੇ ਆ। ਨਵ ਨਿਧੀ 18 ਸਿੱਧੀ, 18 ਸਿੱਧੀਆਂ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਹੁਣ ਰੱਬ ਦਾ ਉਹਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਤਾਂ ਅੰਦਰ ਰੱਬ ਦੀ ਜੋਤ ਹੈ, ਜੋਤ ਉਹਨਾਂ ਵਿੱਚ ਵੀ ਹੈ ਪਰ ਪ੍ਰਗਟ ਹੋਈ ਹੋਈ ਹੈ, ਰੱਬ ਦੇ ਨਾਲ ਇੱਕ ਮਿੱਕ ਨੇ, ਤੇ ਰਿੱਧੀਆਂ ਸਿੱਧੀਆਂ ਪਿੱਛੇ ਨੇ, ਤੇ ਉਹਨਾਂ ਕੋਲ ਸਿਰਫ ਰਿੱਧੀਆਂ ਸਿੱਧੀਆਂ, ਤੇ ਉਹ ਨਾਮ ਤੱਕ ਨਹੀਂ ਪਹੁੰਚੇ, ਉਹ ਰੱਬ ਤੱਕ ਨਹੀਂ ਪਹੁੰਚੇ, ਪਾਤਸ਼ਾਹ ਜੀ ਪਹੁੰਚ ਚੁੱਕੇ ਨੇ ਉੱਥੇ, ਬਸ ਫਰਕ ਇੰਨਾ ਹੀ ਹੈ। ਤੇ ਉਹਨਾਂ ਨੇ ਦੱਸਿਆ ਵੀ ਅਸੀਂ ਸਿੱਧ ਪੁੱਛਣ ਸੁਣ ਬਾਲਿਆ, ਕੌਣ ਸਕਤ ਤੋਹਿ ਇੱਥੇ ਲਿਆਈ, ਕਿਹੜੀ ਸ਼ਕਤੀ ਦੁਆਰਾ ਤੁਸੀਂ ਇੱਥੇ ਆਏ ਹੋ। ਫਿਰ ਬਾਬੇ ਨੇ ਜਵਾਬ ਦਿੱਤਾ, ਹਉ ਜਪਿਆ ਪਰਮੇਸ਼ਰੋ ਭਾਉ ਭਗਤ ਸੰਗ ਤਾੜੀ ਲਾਈ। ਅਸੀਂ ਪ੍ਰੇਮਾ ਭਗਤੀ ਕੀਤੀ, ਉਹ ਰੱਬ ਦਾ ਨਾਮ ਜਪਿਆ, ਤੇ ਉਹਦੀ ਵਿੱਚ ਜਪਣ ਕਰਕੇ ਇੰਨੀ ਸ਼ਕਤੀ ਆ ਗਈ, ਇੰਨੀ ਪਾਵਰ ਆ ਗਈ ਤੇ ਅਸੀਂ ਇੱਥੇ ਪਹੁੰਚ ਗਏ। ਫਿਰ ਆਖਣ ਸਿੱਧ ਸੁਣ ਬਾਲਿਆ, ਆਪਣਾ ਨਾਮ ਤੁਮ ਦਿਓ ਬਤਾਈ, ਆਪਣਾ ਨਾਮ ਬਤਾਓ, ਦੱਸੋ।
ਬਾਬਾ ਆਖੇ ਨਾਥ ਜੀ ਨਾਨਕ ਨਾਮ ਜਪੇ ਗਤ ਪਾਈ, ਮੇਰਾ ਨਾਮ ਹੈ ਨਾਨਕ, ਨਾਮ ਜਪ ਕੇ ਮੈਂ ਐਡੀ ਅਵਸਥਾ ਪ੍ਰਾਪਤ ਕੀਤੀ ਹੈ ਵੀ ਇੱਥੋਂ ਤੱਕ ਪਹੁੰਚ ਗਿਆ। ਅਵਸਥਾ ਨਾ ਗੁਰੂ ਨਾਨਕ ਪਾਤਸ਼ਾਹ ਜੀ ਦੀ। ਨੀਚ ਘਾਇ ਊਚ ਘਰ ਆਈ, ਮੈਂ ਨਿਮਰਤਾ ਵਿੱਚ ਰਹਿ ਕੇ ਹੰਕਾਰ ਛੱਡ ਦਿੱਤਾ, ਜਿਸ ਕਰਕੇ ਮੈਂ ਐਡੀ ਵੱਡੀ ਪਦਵੀ ਤੇ ਪਹੁੰਚਿਆ। ਇੱਥੋਂ ਤੱਕ ਆਪਾਂ ਗੱਲ ਵਿਚਾਰ ਕੀਤੀ ਸੀ। ਹੁਣ ਅੱਗੇ ਪ੍ਰਸ਼ਨ ਫੇਰ ਪੁੱਛਦੇ ਨੇ, ਫਿਰ ਪੁੱਛਣ ਸਿੱਧ ਨਾਨਕਾ। ਨਾਨਕਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਾਲਾ ਜੀ ਕਹਿੰਦੇ ਨੇ, ਬਾਲਕ ਵੀ ਕਹਿੰਦੇ ਨੇ, ਔਧੂ ਵੀ ਕਹਿ ਦਿੰਦੇ ਨੇ। ਮਾਤ ਲੋਕ ਵਿੱਚ ਕਿਆ ਵਰਤਾਰਾ? ਕਹਿੰਦਾ ਜਿਹੜਾ ਮਾਤ ਲੋਕ ਹੈ, ਧਰਤੀ ਹੈ, ਇਹ ਨਾ ਕਹੋ ਵੀ ਉਹ ਸਵਰਗ 'ਚ ਬੈਠੇ ਨੇ, ਉਹ ਇੱਕ ਖੰਡ 'ਚ ਬੈਠੇ ਨੇ, ਦੂਰ ਨੇ। ਗੁਰੂ ਨਾਨਕ ਪਾਤਸ਼ਾਹ ਜੀ ਧਰਤੀ ਤੋਂ ਗਏ ਨੇ, ਉਹ ਧਰਤੀ ਤੋਂ ਪਤਾ ਨਹੀਂ ਕਿੰਨੇ ਸਾਲ ਪਹਿਲਾਂ ਦੇ ਬੈਠੇ ਨੇ, ਕਿਉਂਕਿ ਉਮਰਾਂ ਬਹੁਤ ਲੰਮੀਆਂ ਨੇ। ਤੇ ਉਹਨਾਂ ਦਾ ਤਾਂ ਮੱਤ ਹੀ ਇਹ ਹੈ, ਉਹਨਾਂ ਦਾ ਤਾਂ ਰਾਹ ਹੀ ਇਹ ਸੀ, ਜਿਵੇਂ ਆਪਾਂ ਕੱਲ੍ਹ ਵਿਚਾਰ ਕੀਤੀ ਹੈ, ਉਹਨਾਂ ਦਾ ਬਸੋਂ ਤੋਂ ਅੱਗੇ ਅਲੱਗ ਰਹਿਣਾ, ਘਰ-ਬਾਰ ਛੱਡਣੇ, ਸੰਸਾਰ ਨੂੰ ਛੱਡ ਕੇ ਰਹਿਣਾ ਉਹਨਾਂ ਦਾ ਮੱਤ ਸੀ। ਪਰਿਵਾਰ ਉਹਨਾਂ ਦੇ ਤਿਆਗੇ ਹੋਏ ਨੇ, ਕੰਮਕਾਜ ਉਹਨਾਂ ਨੇ ਕਰਨਾ ਕੋਈ ਨਹੀਂ। ਹਾਟੀ ਵਾਟੀ ਰਹੇ ਨਰਾਲੇ, ਹਨਾ, ਰੂਖ ਵਿਰਖ ਉਦਿਆਨੇ, ਰੁੱਖਾਂ ਦੇ ਵਿੱਚ, ਪਹਾੜਾਂ ਦੇ ਵਿੱਚ ਰਹਿਣਾ, ਜੰਗਲਾਂ ਦੇ ਵਿੱਚ ਰਹਿਣਾ ਉਹਨਾਂ ਦਾ ਕੰਮ ਸੀ। ਹਾਟੀ ਵਾਟੀ ਰਹੇ ਨਰਾਲੇ ਦਾ ਭਾਵ ਕੀ ਹੈ? ਉਹ ਸਾਡੇ ਮੂੰਹ ਕਹਿੰਦੇ ਵੀ ਇਹ ਲੋਕ ਨੇ ਜਿਹੜੇ ਝਮੇਲਿਆਂ ਵਿੱਚ ਫਸੇ ਨੇ, ਦੁਨੀਆਦਾਰੀ ਵਿੱਚ, ਅਸੀਂ ਇਹਨਾਂ 'ਚ ਫਸਣੇ ਕੋਈ ਨਹੀਂ, ਇਸ ਕਰਕੇ ਖਾਣਾ ਵੀ ਸਾਡੇ ਵਾਲਾ ਕੋਈ ਨਹੀਂ ਉਹਨਾਂ ਦਾ। ਕੰਦ ਮੂਲ ਆਹਾਰੋ ਖਾਈਐ, ਔਧੂ ਬੋਲੇ ਗਿਆਨੇ। ਚਰਪਟ ਕਹਿੰਦਾ ਸਾਡਾ ਖਾਣਾ ਪੀਣਾ ਸੋਡੇ ਵਾਲਾ ਨਹੀਂ ਹੈ, ਸਾਡਾ ਖਾਣਾ ਪੀਣਾ ਕੀ ਹੈ? ਕੰਦ ਮੂਲ ਆਹਾਰੋ ਖਾਈਐ, ਆ ਮੂਲੀਆਂ ਗਾਜਰਾਂ ਬਸ ਜੋ ਕੁਝ ਮਿਲ ਗਿਆ ਧਰਤੀ ਦੇ ਵਿੱਚੋਂ ਛਕ ਲਈਦਾ। ਤੇ ਇੱਕ ਸਾਡਾ ਪੱਖ ਹੋਰ ਹੈ, ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ। ਗੋਰਖ ਪੂਤ ਲੋਹਾ ਰੂਪਾ ਬੋਲੇ, ਜੋਗ ਜੁਗਤ ਵਿਦ ਸਾਈ। ਸਾਈ ਨਹੀਂ ਕਹਿਣਾ, ਸਾਈ ਦਾ ਭਾਵ ਇਹੀ ਸਾਡੀ ਜੁਗਤ ਹੈ, ਸਾਡੀ ਵਿਧੀ ਇਹ ਹੈ ਵੀ ਅਸੀਂ ਤੀਰਥਾਂ ਤੇ ਜਾਂਦੇ ਹਾਂ, ਨਹਾਉਂਦੇ ਹਾਂ ਤੇ ਸਾਨੂੰ ਸ਼ਾਂਤੀ ਆਉਂਦੀ ਹੈ। ਉਹਨਾਂ ਦਾ ਪੱਖ ਹੈ ਇਹ ਪੱਖ। ਕਈ ਵਾਰ ਨਾ ਬੰਦਾ ਜਦੋਂ ਆਪਾਂ ਗੱਲਾਂ ਕਰਦਾ ਵੀ ਤੀਰਥਾਂ ਤੇ ਨਹਾਉਣ ਵਾਸਤੇ ਵੀ, ਉਹ ਕਹਿੰਦੇ ਬਾਬੇ ਨਾਨਕ ਨੇ ਅੰਦਰ ਲਿਖਿਆ ਪਿਆ ਨਹੀਂ, ਉਹ ਇਹ ਨਹੀਂ ਸਮਝਦੇ ਵੀ ਇਹ ਬੋਲ ਕਿਸ ਦੇ ਨੇ। ਇਹ ਇੱਕ ਪ੍ਰਸ਼ਨ ਰੂਪ ਦੇ ਵਿੱਚ ਬਾਣੀ 'ਚ ਦਰਜ ਹੈ। ਇਹ ਚਰਪਟ ਗੋਰਖਨਾਥ ਦਾ ਚੇਲਾ ਬੋਲਦਾ ਪਿਆ, ਚਰਪਟ ਜੋਗੀ। ਉਹ ਕਹਿੰਦਾ ਸਾਡਾ ਪੱਖ ਇਹ ਹੈ, ਸਾਡਾ ਮਤ ਇਹ ਹੈ, ਸਾਨੂੰ ਨਹੀਂ ਪਤਾ ਤੁਸੀਂ ਕਿਹੜੇ ਤੀਰਥ ਤੇ ਨਹਾਉਣੇ ਹੋ, ਤੇ ਸਾਨੂੰ ਤਾਂ ਪਤਾ ਹੀ ਹੈ, ਤੀਰਥ ਨਹਾਵਣ ਜਾਊ ਤੀਰਥ ਨਾਮ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੇਰਾ ਤੀਰਥ ਤਾਂ ਨਾਮ ਹੀ ਹੈ। ਉਹ ਕਹਿੰਦੇ ਸਾਡਾ ਤੀਰਥ ਫਿਰ ਇਹ ਹੈ ਜਿੱਥੇ ਅਸੀਂ ਨਹਾਉਣੇ ਆ, ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਸਾਡੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ, ਸਾਡੀ ਇਹ ਵਿਧੀ ਹੈ। ਸੋ ਉਹਨਾਂ ਦਾ ਮਤ ਹੀ ਹੋਰ ਹੈ ਇਸ ਤਰ੍ਹਾਂ ਦਾ। ਹੁਣ ਕਹਿੰਦੇ ਫਿਰ ਤੁਸੀਂ ਐਂ ਦੱਸੋ, ਤੇ ਇੱਥੋਂ ਧਰਤੀ ਤੋਂ ਆਏ ਹੋ ਤੇ ਉੱਥੇ ਵਰਤਾਰਾ ਕੀ ਹੈ, ਕੀ ਸਿਸਟਮ ਬਣਿਆ ਪਿਆ ਉੱਥੇ ਦੁਨੀਆ ਦਾ?
ਆ ਫਿਰ ਸ਼ਬਦ ਤੁਸੀਂ ਸੁਣ ਲਿਆ, ਆਹ ਵਰਤਾਰਾ ਫਿਰ ਦੱਸਿਆ ਗੁਰੂ ਨਾਨਕ ਪਾਤਸ਼ਾਹ ਜੀ। ਕਹਿੰਦੇ ਦੇਖ, ਇੱਕ ਗੱਲ ਤਾਂ ਇਹ ਆ ਵੀ ਜਿਹੜੀ ਦੁਨੀਆ ਨਾ ਕੁੱਤੇ ਮੂੰਹੀ ਹੋਈ ਪਈ ਹੈ, ਆਪ ਮੁਹਾਰੀ ਹੋਈ ਪਈ ਹੈ, ਹੱਕ ਬੇਹੱਕ ਦੀ ਗੱਲ ਹੀ ਕੋਈ ਨਹੀਂ, ਕੋਈ ਕਿਸੇ ਦਾ ਹੱਕ ਮਾਰੀ ਜਾਂਦਾ ਬੇਹੱਕ। ਕਹਿਣ ਦਾ ਭਾਵ ਕੀ ਹੈ? ਹੱਕ ਬੇਹੱਕ ਦੀ ਗੱਲ ਹੀ ਕੋਈ ਨਹੀਂ, ਇਹ ਨਹੀਂ ਦੇਖਦਾ ਵੀ ਮੇਰਾ ਇਹ ਹੱਕ ਹੈਗਾ ਜਾਂ ਨਹੀਂ ਹੈਗਾ। ਹਾਂਜੀ, ਤੇ ਖਾਣਾ ਉਹਨਾਂ ਦਾ ਕੀ ਹੈ? ਮੁਰਦਾਰ ਹੋਇਆ ਪਿਆ। ਮਾਰ ਕੀ ਭਾਵ ਮਰਿਆਂ ਦਾ ਮਾਸ ਖਾਂਦੇ ਨੇ, ਲੁੱਟਦੇ ਨੇ, ਭਾਵ ਗਰੀਬਾਂ ਨੂੰ ਲੁੱਟ ਕੇ ਖਾਂਦੇ ਪਏ ਨੇ। ਖਾਜ ਹੋਆ ਮੁਰਦਾਰ ਗੁਸਾਈ, ਇਹ ਗੁਸਾਈ ਜੀ ਉਹਨਾਂ ਦਾ ਖਾਣਾ ਵੀ ਆਹ ਹੋਇਆ ਪਿਆ ਬਸ ਮੁਰਦਿਆਂ ਨੂੰ ਲੁੱਟਣਾ। ਦੂਜੀ ਗੱਲ ਫਿਰ ਰਾਜਿਆਂ ਦੀ ਗੱਲ ਸੁਣ ਲਓ, ਰਾਜੇ ਪਾਪੀ ਹੋਏ ਪਏ ਨੇ। ਰਾਜੇ ਖੇਤ ਦੀ ਵਾੜ ਸੀਗੇ ਤੇ ਵਾੜ ਖੇਤ ਨੂੰ ਖਾਣ ਲੱਗ ਪਈ। ਕਹਿੰਦੇ ਰਾਜੇ ਪਾਪ ਕਰੀ ਜਾਂਦੇ ਨੇ, ਪਰਜਾ ਦੀ ਸੰਭਾਲ ਕੋਈ ਨਹੀਂ, ਪਰਜਾ ਬਿਲਕਦੀ ਪਈ ਹੈ ਚਾਰੇ ਪਾਸਿਓਂ, ਕੋਈ ਪੁੱਛ ਗਿੱਛ ਹੀ ਨਹੀਂ ਕਿਸੇ ਦੀ ਹੈਗੀ। ਰਾਜਿਆਂ ਦਾ ਇਹ ਕੰਮ ਹੈ, ਉਲਟੀ ਵਾੜ ਖੇਤ ਕੋ ਖਾਈ। ਹੁਣ ਸੁਣ ਲਓ ਤੁਸੀਂ ਪਰਜਾ ਦੀ ਗੱਲ। ਪਰਜਾ ਅੰਧੀ ਗਿਆਨ ਬਿਨ, ਆ ਜਿਹੜੀ ਦੁਨੀਆ ਹੈ ਇਹਨਾਂ ਨੂੰ ਗਿਆਨ ਕੋਈ ਨਹੀਂ ਹੈ, ਇਹ ਤਾਂ ਅਗਿਆਨੀ ਹੋਏ ਫਿਰਦੇ ਨੇ। ਇਹਨਾਂ ਦਾ ਹਾਲ ਕੀ ਹੈ? ਕੂੜ, ਮੂੰਹ ਚੋਂ ਝੂਠ ਬੋਲਦੇ ਆ, ਕੁਸਤ ਮੁਖੋਂ ਅਲਾਈ, ਸੱਤ ਕੋਈ ਨਹੀਂ ਹੈ, ਝੂਠ ਬੋਲਦੇ ਆ, ਬਸ ਹਰੇਕ ਥਾਂ ਝੂਠ ਦਾ ਬੁਲਾਵਾ ਹੋਇਆ ਪਿਆ। ਉਹ ਆਪਾਂ ਕੱਲ੍ਹ ਵੀ ਵਿਚਾਰ ਕੀਤੀ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸ਼ਰਮ ਧਰਮ ਕਾ ਡੇਰਾ ਦੂਰ, ਉਹ ਗੱਲਾਂ ਉਹ ਹੋਈਆਂ ਪਈਆਂ। ਕਹਿੰਦੇ ਇਹਨਾਂ ਦਾ ਇਹ ਹਾਲ ਹੋਇਆ ਪਿਆ ਪਰਜਾ ਦਾ। ਹੁਣ ਗੱਲ ਇੱਥੇ ਇੱਕ ਧਰਮ ਦੀ ਹੈ, ਕਹਿੰਦੇ ਧਰਮ ਦਾ ਕਿ ਵੀ ਬੇੜਾ ਗਰਕ ਇਹ ਹੋ ਗਿਆ ਕਿ ਜਿਹੜੇ ਗੁਰੂ ਨੇ ਚੇਲਿਆਂ ਦੇ ਘਰਾਂ ਦੇ ਵਿੱਚ ਜਾ ਕੇ ਫਸਾਉਣ ਵਾਸਤੇ ਇਕੱਠੇ ਕਰਦੇ ਨੇ, ਆਪਣੇ ਦਰ ਤੇ ਲਿਆਉਣ ਵਾਸਤੇ। ਦੇਖੋ ਕਿੰਨੇ ਹੁਣ ਤੁਸੀਂ ਦੇਖੀ ਚੱਲਿਓ, ਇਹ ਗੱਲਾਂ ਸੁਣਨੀ, ਇਹ ਅੱਜ ਦੀ ਗੱਲ ਨਹੀਂ ਹੈ, ਉਦੋਂ ਵੀ ਵਰਤਾਰਾ ਸੀ, ਅੱਜ ਵੀ ਹੈ। ਅੱਜ ਵੀ ਘਰਾਂ ਦੇ ਵਿੱਚ ਆਉਂਦੇ ਨੇ ਗੁਰੂ ਆਪ ਆਉਂਦੇ ਨੇ ਚੇਲਿਆਂ ਨੂੰ ਲੈਣ ਵਾਸਤੇ, ਚੇਲੇ ਬਣਾਉਂਦੇ ਆ, ਏਜੰਟ ਅੱਗੇ ਭੇਜਦੇ ਆ, ਲਿਆਓ ਇੱਥੇ, ਫਸਾਉਂਦੇ ਆ ਚੋਗਾ ਦੇ ਦੇ ਕੇ। ਅੱਜ ਵੀ ਚੱਲਦਾ ਪਿਆ, ਦੇਖੋ ਤੁਸੀਂ ਬਚਿਓ ਇਹਨਾਂ ਤੋਂ। ਜੇ ਲੜ ਲੱਗ ਕੇ ਰਹੇ ਗੁਰੂ ਦੇ ਤੇ ਬਚ ਜਾਵੋਗੇ, ਤੇ ਨਹੀਂ ਫਿਰ ਦੇਖੋ ਚਾਰੇ ਪਾਸੇ ਫਿਰ ਕੀ ਚੱਲਦਾ ਪਿਆ। ਕਹਿੰਦੇ ਆ ਧਰਮ ਦੀ ਆ ਗੱਲ ਹੋਈ ਪਈ ਐ ਵੀ ਚੇਲੇ ਸਾਜ ਵਜਾਏ ਦੇ ਨੱਚਣ ਗੁਰੂ ਬਹੁਤ ਵਿਧ ਭਾਈ। ਜਦੋਂ ਕਿ ਚੇਲਿਆਂ ਨੇ ਨੱਚਣਾ ਹੁੰਦਾ ਸੀ ਤੇ ਗੁਰੂ ਨੱਚਦੇ ਪਏ ਨੇ। ਸੇਵਕ ਬੈਠਣ ਘਰਾਂ ਦੇ ਵਿੱਚ, ਉਹ ਘਰਾਂ ਦੇ ਵਿੱਚ ਉੱਥੇ ਜਾ ਜਾ ਕੇ ਆਪਣੇ ਬੰਦੇ ਭੇਜਦੇ ਐ ਵੀ ਆਓ ਡੇਰਿਆਂ ਦੇ ਵਿੱਚ। ਗੁਰ ਉੱਠ ਘਰੀ ਤਿਨਾੜੇ ਜਾਈ, ਗੁਰੂ ਆਪ ਜਾਂਦਾ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਨੂੰ ਲੈਣ ਵਾਸਤੇ। ਬਸ ਸਾਨੂੰ ਬਸ ਚਾਅ ਹੋ ਜਾਂਦਾ ਵੀ ਸਾਡੇ ਘਰੇ ਫਲਾਨਾ ਆ ਗਿਆ, ਅਸੀਂ ਤਾਂ ਬਾਬੇ ਦੇ ਬਣ ਜਾਂਦੇ ਹਾਂ ਉਸੇ ਟਾਈਮ ਹੀ। ਇਹ ਤਾਂ ਦੇਖਦੇ ਨਹੀਂ ਵੀ ਸਾਡਾ ਗੁਰੂ ਕਿੱਡਾ ਵੱਡਾ ਸਮਰੱਥ ਹੈ ਜਿਹਨੂੰ ਅਸੀਂ ਛੱਡ ਜਾਂਦੇ ਹਾਂ।
ਤੇ ਉਹਨੇ ਤਾਂ ਇਹ ਜਿਉਂਦਿਆਂ ਦਾ ਸਾਥ ਛੱਡ ਦੇਣਾ, ਧਿਆਨ ਰੱਖਿਓ। ਆਪਾਂ ਪਹਿਲਾਂ ਵੀ ਵਿਚਾਰ ਕੀਤੀ ਕਈ ਵਾਰ, ਇਹ ਗੁਰੂ ਉਹ ਹੈ ਜਿਹਨੇ ਮਰਿਆਂ ਤੋਂ ਬਾਅਦ ਵੀ ਸਾਥ ਨਹੀਂ ਛੱਡਣਾ, ਸਾਡੀ ਜਿੰਦ ਦੇ ਨਾਲ ਨਿਭਣਾ ਉੱਥੋਂ ਤੱਕ। ਤੇ ਉਹਨਾਂ ਨੇ ਇੱਥੇ ਹੀ ਛੱਡ ਜਾਣਾ। ਕਿਉਂ? ਕਿਉਂਕਿ ਉਹ ਕੱਚੇ ਨੇ। ਤੇ ਕੱਚਿਆਂ ਨਾਲੋਂ ਤੋੜਨ ਵਾਸਤੇ ਸਾਨੂੰ ਸਤਿਗੁਰ ਕਹਿੰਦੇ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆ। ਕੋਈ ਸੱਜਣ ਹੈ ਤੇਰਾ, ਕੋਈ ਮਿੱਤਰ ਹੈ ਭਾਈ, ਪੱਕਾ ਲੱਭ। ਗੁਰੂ ਨੂੰ ਮਿੱਤਰ ਬਣਾਉਣਾ ਹੈ ਤੇ ਪੱਕਾ ਲੱਭ ਕੋਈ, ਤੇ ਜਿਹਨੇ ਤੇਰੇ ਨਾਲ ਨਿਭਣਾ ਹੈ। ਤੇ ਇਹ ਇਹਨਾਂ ਦੀ ਹਾਲਤ ਇਹ ਹੈ, ਸਤਿਗੁਰ ਕਹਿੰਦੇ ਢੂੰਡ ਸੱਜਣ ਸੰਤ ਪੱਕਿਆ, ਉਹ ਜੀਵਨ ਦੇ ਵਿਛੜੈ, ਉਹ ਜਿਉਂਦੇ ਵਿਛੜ ਜਾਣਾ ਉਹਨਾਂ ਨੇ। ਤੂੰ ਇੱਕ ਦੋ ਗਲਤੀਆਂ ਕਰਦੀ ਨਾ ਜਾਈ ਉਹਦੇ ਡੇਰੇ ਤੇ, ਛੱਡ ਦੇਣਾ ਤੈਨੂੰ ਉਸੇ ਦਿਨ ਹੀ ਉਹਨੇ। ਇਹ ਗੁਰੂ ਇੰਨਾ ਕਿਰਪਾਲੂ ਆ, ਇੱਥੇ 10 ਦਿਨ ਵੀ ਨਾ ਆਏਗਾ, 11ਵੇਂ ਦਿਨ ਆ ਗਿਆ ਫਿਰ ਵੀ ਇਹਨੇ ਗਲ ਨਾਲ ਲਾ ਲੈਣਾ। 2 ਮਹੀਨੇ ਰੁੱਸਿਆ ਰਹੇਗਾ ਨਾ ਤੂੰ ਗੁਰੂ ਨਾਲ, ਇਹਨੇ ਫੇਰ ਆ ਜਾਏਗਾ, ਫੇਰ ਵੀ ਗਲ ਨਾਲ ਲਾਣਾ ਹੈ। ਇਹਨੇ ਕੋਈ ਤੇਰਾ ਬਦਲਾ ਨਹੀਂ ਲੈਣਾ ਵੀ ਕਿਉਂ ਨਹੀਂ ਆਇਆ ਤੂੰ, ਹਨਾ। ਉਹ ਜੀਵਨ ਦੇ ਵਿਛਣ ਹੈ, ਉਹ ਉੱਥੇ ਵੀ ਉਹ ਹੈ ਤੇ ਉੱਥੇ ਵੀ ਉਹ ਹੈ। ਇੱਕ ਪਾਸੇ ਗੱਲ ਚੱਲਦੀ ਪਈ ਹੈ ਕੱਚੇ ਦੀ, ਇੱਕ ਪਾਸੇ ਚੱਲਦੀ ਪਈ ਹੈ ਪੱਕੇ ਦੀ। ਉਹ ਜੀਵਨ ਦੇ ਵਿਛੜੈ, ਜਿਉਂਦੇ ਵਿਛੜਨ ਵਾਲੇ ਕੱਚੇ ਨੇ, ਤੇ ਪੱਕਾ ਉਹ ਮੋਇਆ ਨਾ ਜਾਈ ਛੋੜ। ਉਹ ਤੂੰ ਮਰ ਵੀ ਜਾਵੇਂਗਾ, ਸਰੀਰ ਛੱਡ ਜਾਏਗਾ, ਆਤਮਾ ਮਰਦੀ ਨਹੀਂ ਹੁੰਦੀ, ਤੇਰੀ ਆਤਮਾ ਦੇ ਨਾਲ ਨਿਭੇਗਾ। ਜਿੱਥੇ ਲੇਖਾ ਮੰਗੀਐ ਤਿੱਥੈ ਖੜੇ ਦਸੰਨ, ਉੱਥੇ ਤੇਰਾ ਸਾਥੀ ਬਣਨਗੇ। ਜਿੱਥੇ ਜਿੱਥੇ ਤੇਰਾ ਹਿਸਾਬ ਕਿਤਾਬ ਹੈ ਉੱਥੇ ਇਹਨਾਂ ਨੇ ਖੜਨਾ ਹੈ। ਕਹਿੰਦੇ ਆਹ ਹਾਲ ਧਰਮ ਦਾ ਹੋਇਆ ਪਿਆ। ਹੁਣ ਆ ਜਾ ਤੂੰ। ਸਤਿਗੁਰ ਕਹਿੰਦੇ ਫਿਰ ਇਹ ਕਹਿੰਦੇ ਕਾਜੀ ਨੇ ਜਿਹੜੇ ਜੁਡੀਸ਼ਰੀ ਜੱਜ, ਉਹ ਰਿਸ਼ਵਤੀ ਹੋਏ ਪਏ ਨੇ, ਰਿਸ਼ਵਤ ਤੋਂ ਬਿਨਾਂ ਕੰਮ ਹੀ ਨਹੀਂ ਕਰਦੇ। ਸੱਚ ਨੂੰ ਝੂਠ ਬਣਾ ਦਿੰਦੇ ਆ ਤੇ ਝੂਠ ਨੂੰ ਸੱਚ ਬਣਾ ਦਿੰਦੇ ਆ। ਆਹ ਕੰਮ ਹੋਇਆ ਪਿਆ। ਤੇ ਜੇ ਉਧਰਲੇ ਪਾਸੇ ਜਾਂਦੇ, ਉਧਰਲੇ ਪਾਸੇ ਵੀ ਲੋਕ ਬਿਲਕਦੇ ਨੇ, ਕਾਜੀ ਰਿਸ਼ਵਤੀ ਹੋਏ ਪਏ ਨੇ, ਪੈਸੇ ਤੋਂ ਬਿਨਾਂ ਕੰਮ ਹੀ ਨਹੀਂ ਕਰਦੇ। ਪੈਸੇ ਤੋਂ ਬਿਨਾਂ ਤੇਰਾ ਫੈਸਲਾ ਵੀ ਵੱਧ, ਪੈਸਾ ਦਿਓ, ਭਾਵੇਂ ਕੁਝ ਵੀ ਕੀਤਾ ਪਤਾ ਸਜ਼ਾ ਮਿਲਣ ਵਾਲੀ ਹੈ, ਕੋਈ ਗੱਲ ਨਹੀਂ, ਪੈਸਾ ਦਿਓ ਤੇ ਸਜ਼ਾ ਮਾਫ। ਆਹ ਕੰਮ ਚੱਲਦਾ ਉਦੋਂ ਵੀ ਸੀ ਤੇ ਅੱਜ ਵੀ ਚੱਲਦਾ ਪਿਆ। ਕੋਈ ਇਹ ਗੱਲ ਇਹ ਨਹੀਂ ਵੀ ਉਸ ਵੇਲੇ ਦੀਆਂ ਗੱਲਾਂ ਹੁੰਦੀਆਂ ਪਈਆਂ, ਇਹ ਤਾਂ ਬਾਣੀ ਅੱਜ ਵੀ ਲਾਗੂ ਹੈ। ਇਹ ਬਾਣੀ ਨੇ ਲਾਗੂ ਹੀ ਰਹਿਣਾ ਹੈ, ਕਿਉਂਕਿ ਦੁਨੀਆ ਤੇ ਕੰਮ ਚੱਲਦਾ ਹੀ ਰਹਿਣਾ ਹੈ। ਉਹ ਤਾਂ ਗੱਲ ਇਹ ਆ ਵੀ ਅਸੀਂ ਕਿਵੇਂ ਸੁਧਰਨਾ ਹੈ, ਅਸੀਂ ਕਿਵੇਂ ਬਚਣਾ, ਬਸ ਗੱਲ ਤਾਂ ਇਹ ਹੈ ਵੀ ਅਸੀਂ ਗੁਰੂ ਦੇ ਲੜ ਲੱਗ ਕੇ ਬਚਣਾ ਕਿਵੇਂ ਹੁੰਦਾ, ਬਸ ਇਹ ਹੈ। ਇਹ ਕੰਮ ਹਟਣਾ ਨਹੀਂ ਹੈਗਾ। ਇਹ ਪਹਿਲਾਂ ਵੀ ਚੱਲਦਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਵੇਲੇ, ਉਦੋਂ ਪਹਿਲਾਂ ਵੀ ਚੱਲਦਾ ਸੀ ਤੇ ਅੱਜ ਵੀ ਚੱਲਦਾ ਤੇ ਇਹਨੇ ਚੱਲਦਾ ਹੀ ਰਹਿਣਾ ਹੈ। ਗੱਲ ਤਾਂ ਇਹ ਆ ਵੀ ਅਸੀਂ ਜੀਵਨ ਕਿਵੇਂ ਵਧੀਆ ਬਤੀਤ ਕਰਨਾ ਹੈ, ਗੁਰੂ ਦੀਆਂ ਗੱਲਾਂ ਸੁਣ ਕੇ, ਗੁਰੂ ਤੋਂ ਗਿਆਨ ਲੈ ਕੇ। ਆਹ ਹਾਲ ਕਹਿੰਦੇ ਕਾਜ਼ੀਆਂ ਦਾ ਹੋਇਆ ਪਿਆ। ਜਿਨ੍ਹਾਂ ਨੇ ਫੈਸਲੇ ਕਰਨੇ ਸੀ ਸਹੀ, ਉਹ ਫੈਸਲੇ ਸਹੀ ਨਹੀਂ ਕਰਦੇ ਪਏ, ਤੇ ਅੱਜ ਵੀ ਹੁੰਦਾ ਪਿਆ, ਧਿਆਨ ਰੱਖੀ ਚੱਲੋ ਤੁਸੀਂ। ਆਹ ਹੁਣ ਗੱਲ ਆ ਗਈ ਅੱਗੇ ਗ੍ਰਹਿਸਤੀ ਜੀਵਨ ਦੀ। ਗ੍ਰਹਿਸਤੀ ਜੀਵਨ ਵੀ ਗਰਕ ਹੋ ਗਿਆ। ਉਹ ਕਿਵੇਂ ਹੋ ਗਿਆ? ਇਸਤਰੀ ਪੁਰਖ ਹੈ ਦਾਮ ਹਿੱਤ ਭਾਵੇਂ ਆਏ ਕਥਾਉ ਜਾਈ। ਇਸਤਰੀ ਪੁਰਖ ਦਾ ਆਪਸ ਵਿੱਚ ਪਿਆਰ ਨਹੀਂ ਰਿਹਾ। ਪੈਸੇ ਦੀ ਗੱਲ, ਪੈਸਾ ਹੈ ਤਾਂ ਪਿਆਰ ਹੈ। ਆਹ ਧਰਮ ਗ੍ਰਹਿਸਤੀ ਜੀਵਨ ਦਾ ਵੀ ਬੇੜਾ ਸਤ ਕਹਿੰਦੇ, ਉਹ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇਹ ਗਰਕ ਹੋਇਆ ਪਿਆ ਹੈ। ਕਹਿੰਦੇ ਬਸ ਗੱਲ ਸੁਣਾਓ ਵੀ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ। ਦੁਨੀਆ ਕੀ ਹੈ, ਆਪ ਮੁਹਾਰੀ ਹੋਈ ਪਈ ਹੈ, ਰਾਜੇ ਪਾਪੀ ਹੋ ਗਏ, ਧਰਮ ਦੇ ਕਹਾਉਣ ਵਾਲਿਆਂ ਦਾ ਧਰਮ ਦਾ ਬੇੜਾ ਗਰਕ ਇਸ ਕਰਕੇ ਹੋ ਗਿਆ ਕਿ ਗੁਰੂ ਨੱਚਣ ਲੱਗ ਕੇ ਘਰਾਂ ਦੇ ਵਿੱਚ ਜਾ ਕੇ ਏਜੰਟ ਬਣਾਉਣ ਲੱਗ ਪਏ। ਗ੍ਰਹਿਸਤੀ ਜੀਵਨ ਸੀ ਉਹ ਵੀ ਇਸ ਤਰ੍ਹਾਂ ਉਹ ਵੀ ਖਤਮ ਹੁੰਦਾ ਪਿਆ। ਕਿੱਥੇ ਆਪਸ ਵਿੱਚ ਪਿਆਰ ਸੀ, ਗੱਲ ਹੋਣੀ ਸੀ, ਤੇ ਗੱਲ ਕਿੱਥੇ ਪੈਸੇ ਦਾ ਪਿਆਰ ਰਹਿ ਗਿਆ। ਵਰਤਿਆ ਪਾਪ ਸਭ ਜਗ ਮਾਹੀ, ਸਾਰੇ ਸੰਸਾਰ ਦੇ ਵਿੱਚ ਆ ਪਾਪ ਵਰਤਿਆ ਪਿਆ ਹੈ। ਫਿਰ ਉਹਨਾਂ ਨੇ ਇਹ ਪ੍ਰਸ਼ਨ ਪੁੱਛਿਆ ਸੀ, ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਰਾ ਕੁਝ ਦੱਸ ਦਿੱਤਾ। ਫਿਰ ਪੁੱਛਣ ਸਿੱਧ ਨਾਨਕਾ ਮਾਤ ਲੋਕ ਵਿੱਚ ਕਿਆ ਵਰਤਾਰਾ, ਇਹ ਦੱਸ ਦਿੱਤਾ ਆਹ ਵਰਤਾਰਾ ਜਿਹੜਾ ਨਾ ਇਹ ਮਾਤ ਲੋਕ ਦੇ ਵਿੱਚ ਹੁੰਦਾ ਪਿਆ। ਸਭ ਸਿੱਧੀ ਇਹ ਬੁਝਿਆ ਕਲ ਤਾਰਨ ਨਾਨਕ ਅਵਤਾਰਾ। ਸਾਰੇ ਸਿੱਧਾਂ ਨੇ ਬੁੱਝ ਲਿਆ ਵੀ ਜਿਹੜਾ ਇਹ ਬਾਲਕ ਹੈ, ਇਹਦਾ ਨਾਮ ਨਾਨਕ ਹੈ, ਇਹ ਇੱਕ ਅਵਤਾਰ ਹੈ। ਕਿਉਂਕਿ ਉਹਦੀਆਂ ਗੱਲਾਂ ਤੋਂ, ਬਾਬੇ ਦੇ ਉੱਤਰਾਂ ਤੋਂ ਉਹਨਾਂ ਨੇ ਅੰਦਾਜ਼ਾ ਲਾ ਲਿਆ। ਮੈਂ ਪਹਿਲਾਂ ਵੀ ਵਿਚਾਰ ਕਰਕੇ ਹਟਿਆ ਵੀ ਜੋਗੀ ਕੋਈ ਆਮ ਨਹੀਂ ਸੀ, ਉਹ ਪੂਰੀ ਨੌਲੇਜ ਰੱਖਣ ਵਾਲੇ ਸੀ, ਉਹਨਾਂ ਨੂੰ ਸਾਰਾ ਗਿਆਨ ਸੀ। ਤੇ ਬਾਬੇ ਦੀਆਂ ਗੱਲਾਂ ਤੋਂ ਅੰਦਾਜ਼ਾ ਲਾ ਲਿਆ ਵੀ ਕੋਈ ਇਹ ਨਾਨਕ ਅਵਤਾਰ ਹੈ, ਦੁਨੀਆ ਨੂੰ ਤਾਰਨ ਵਾਸਤੇ ਆਇਆ, ਏਡੀ ਏਡੀਆਂ ਗੱਲਾਂ ਕਰਦਾ ਬਾਲਕ ਰੂਪ ਦੇ ਵਿੱਚ। ਫਿਰ ਬਾਬੇ ਆਖਿਆ ਨਾਥ ਜੀ ਸੱਚ ਚੰਦਰਮਾ ਕੂੜ ਅੰਧਾਰਾ। ਬਾਬੇ ਆਖਿਆ, ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਨੇ, ਨਾਥ ਜੀ ਚਰਪਟ ਨਾਥ ਜੀ ਸੁਣੋ, ਜਿਹੜਾ ਸੱਚ ਚੰਦਰਮਾ, ਸੱਚ ਦਾ ਚੰਦਰਮਾ ਤਾਂ ਖਤਮ ਹੈ, ਕੂੜ ਅੰਧਾਰਾ, ਇੱਥੇ ਤਾਂ ਅਮਾਵਸ ਦੀ ਰਾਤ ਹੋਈ ਪਈ ਹੈ, ਭਾਵ ਮੱਸਿਆ ਦੀ ਰਾਤ ਹੈ, ਚਾਰੇ ਪਾਸੇ ਹਨੇਰੀ ਹਨੇਰਾ ਨਾ, ਮੱਸਿਆ ਦੀ ਰਾਤ ਹਨੇਰੀ ਹੁੰਦੀ ਹੈ ਨਾ। ਇੱਥੇ ਤਾਂ ਸਤਿਗੁਰ ਕਹਿੰਦੇ ਸੱਚ ਚੰਦਰਮਾ, ਉਹ ਸੱਚ ਦੀ ਤਾਂ ਗੱਲ ਹੀ ਕੋਈ ਨਹੀਂ, ਸਾਰੇ ਕੂੜ ਦੀ ਗੱਲ ਹੀ ਹੈ ਚਾਰੇ ਪਾਸੇ। ਜਦੋਂ ਦੇਖਦਾ ਮੈਂ ਸੱਚ ਲੱਭਣ ਵਾਸਤੇ ਆਇਆ ਸੀ, ਮੈਨੂੰ ਤਾਂ ਸੱਚ ਤਾਂ ਲੱਭਿਆ ਨਹੀਂ ਕਿਤੇ। ਸਾਰੇ ਥਾਂ ਜਦੋਂ ਵੀ ਜਾਂਦਾ ਸੀ ਮੈਂ ਉੱਥੇ ਵੀ ਕੂੜ, ਜੇ ਤੀਰਥਾਂ ਤੇ ਗਿਆ ਉੱਥੇ ਵੀ ਕੂੜ, ਜੇ ਕਿਤੇ ਧਾਰਮਿਕ ਸਥਾਨਾਂ ਤੇ ਗਿਆ ਉੱਥੇ ਵੀ ਕੂੜ, ਜੇ ਕਿਸੇ ਦੇ ਡੇਰੇ 'ਚ ਗਿਆ ਉੱਥੇ ਵੀ ਕੂੜ, ਜੇ ਆਮ ਮਿਲਿਆ ਲੋਕਾਂ ਨੂੰ ਉੱਥੇ ਵੀ ਕੂੜ। ਕਹਿੰਦੇ ਚਾਰੇ ਪਾਸੇ ਕੂੜ ਹੀ ਕੂੜ ਹੈ, ਅੰਧੇਰਾ ਹੋਇਆ ਪਿਆ, ਅੰਧੇਰਾ, ਰਾਹ ਨਾ ਕੋਈ ਰਾਹ ਨਹੀਂ ਲੱਭ ਰਿਹਾ। ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਾਹੀ ਕਹ ਚੜਿਆ।
ਕਹਿ ਚੜਿਆ।
ਹਉ ਭਾਲ ਬਕੁੰਨੀ ਹੋਈ ਅੰਧੇਰੈ ਰਾਹ ਨਾ, ਮੈਂ ਭਾਲ ਭਾਲ ਕੇ ਵਿਆਕੁਲ ਹੋ ਗਿਆ। ਕਹਿੰਦਾ ਮੈਨੂੰ ਸੱਚ ਨਹੀਂ ਮਿਲਿਆ, ਅੰਧੇਰਾ ਰਾਹ ਨਾ ਕੋਈ, ਅੰਧੇਰੇ 'ਚ ਰਾਹ ਕਿੱਥੇ ਲੱਭੇ ਵੀ, ਊਂ ਹਨੇਰਾ ਕਰ ਲਈ ਫਿਰ ਵੀ ਰਾਹ ਨਹੀਂ ਲੱਭਦਾ। ਤੇ ਜੇ ਭਾਈ ਅਗਿਆਨਤਾ ਦਾ ਹਨੇਰਾ, ਉਹਦੇ ਵਿੱਚ ਵੀ ਰਾਹ ਥੋੜਾ ਲੱਭਣਾ।
ਫਿਰ ਬਾਬੇ ਆਖਿਆ, ਨਾਥ ਜੀ, ਸੱਚ ਚੰਦਰਮਾ ਕੂੜ ਅੰਧਾਰਾ, ਕੂੜ ਅਮਾਵਸ ਵਰਤਿਆ। ਅਮਾਵਸ ਆ ਗਿਆ ਨਾ, ਮੱਸਿਆ ਦੀ ਰਾਤ, ਇਹਨੂੰ ਅਮਾਵਸ ਬਾਣੀ ਵਿੱਚ ਕਿਹਾ ਹੈ। ਕੂੜ ਅਮਾਵਸ ਵਰਤਿਆ, ਹਉ ਭਾਲਣ ਚੜਿਆ ਸੰਸਾਰਾ। ਮੈਂ ਸੰਸਾਰ ਦੇ ਵਿੱਚ ਭਾਲਣ ਵਾਸਤੇ ਮੈਂ ਭਾਵ ਕੀ ਆਇਆ। ਫਿਰ ਪਾਪ ਗਰਾਸੀ ਫਿਰ ਪਿਰਥਮੀ, ਪਿਰਥਮੀ ਦਾ ਭਾਵ ਇਹ ਧਰਤੀ ਹੈ ਜਿਹੜੀ ਇਹ ਪਾਪ ਨਾਲ ਗਰਸ ਗਈ, ਭਾਵ ਇਹਦੇ ਰਹਿਣ ਵਾਲੇ ਲੋਕ ਪਾਪ ਹੀ ਕਰਦੇ ਪਏ ਨੇ, ਕਿਸੇ ਵੀ ਪੱਖੋਂ ਦੇਖ ਲਓ। ਪਾਪ ਦਾ ਭਾਵ ਇਕੱਲਾ ਕਿਸੇ ਜੀਵ ਦੀ ਹੱਤਿਆ ਨਹੀਂ ਹੁੰਦੀ, ਕੂੜ ਬੋਲਣਾ ਵੀ ਪਾਪ ਹੈ, ਚੋਰੀ ਕਰਨਾ ਵੀ ਪਾਪ ਹੈ। ਕਈ 10 ਤਰ੍ਹਾਂ ਦੇ ਪਾਪ ਵਿਦਵਾਨਾਂ ਨੇ ਦੱਸੇ ਨੇ, 10 ਤਰ੍ਹਾਂ ਦੇ। ਤੇ ਉਹ ਪਾਪ ਦੇ ਵਿੱਚ ਦੁਨੀਆ ਗਰਸੀ ਪਈ ਹੈ, ਕਦੇ ਚਾਰੇ ਪਾਸੇ ਸੱਚ ਦੀ ਤਾਂ ਗੱਲ ਹੀ ਕੋਈ ਨਹੀਂ। ਪਾਪ ਗਰਾਸੀ ਪਿਰਥਮੀ ਧੌਲ ਖੜਾ ਧਰ ਹੇਠ ਪੁਕਾਰਾ। ਅੱਗੇ ਪਾਤਸ਼ਾਹ ਕਹਿੰਦੇ, ਸਿੱਧ ਛਪ ਬੈਠੇ ਪਰਬਤੀ ਕੌਣ ਜਗਤਰ ਕੋ ਪਾਰ ਉਤਾਰਾ। ਸਿੱਧੋ, ਤੁਸੀਂ ਕਹਿੰਦੇ ਸੀ ਅਸੀਂ ਰੱਬ ਨਾਲ ਜੁੜੇ ਹੋਏ ਹਾਂ, ਹੁਣ ਤੁਹਾਡੀ ਗੱਲ ਆ ਗਈ, ਤੁਹਾਡੀ ਗੱਲ ਆ, ਮੈਂ ਉਹ ਦੱਸ ਦਿੱਤਾ ਵਰਤਾਰਾ। ਹੁਣ ਤੁਸੀਂ ਲੋਕਾਂ ਨੂੰ ਸਿੱਧੇ ਰਾਹ ਪਾਉਣਾ ਸੀ, ਤੁਸੀਂ ਕਿੱਥੇ ਪਰਬਤਾਂ ਵਿੱਚ ਪਹਾੜਾਂ ਵਿੱਚ ਆ ਕੇ ਛੁਪ ਗਏ। ਕੌਣ ਜਗੱਤਰ ਕੋ ਪਾਰ, ਓਏ ਇਹ ਸੰਸਾਰ ਨੂੰ ਕੌਣ ਪਾਰ ਲਾਊਗਾ, ਇਹਨਾਂ ਨੂੰ ਮੱਤ ਕੌਣ ਦੂ? ਤੁਸੀਂ ਮੱਤ ਦੇਣੀ ਸੀ, ਤੁਸੀਂ ਆ ਕੇ ਤੇ ਛੁਪ ਗਏ। ਜੋਗੀ ਗਿਆਨ ਵਿਹੂਣਿਆ, ਤੁਹਾਨੂੰ ਗਿਆਨ ਨਹੀਂ ਹੈ, ਗਿਆਨ ਤੋਂ ਅਸਲ ਵਿੱਚ ਅਸਲੀ ਰੱਬੀ ਗਿਆਨ ਤੋਂ ਤੁਸੀਂ ਵਿਹੂਣੇ ਹੋ। ਨਿਸ ਦਿਨ ਅੰਗ ਲਗਾਏ ਨ ਛਾਰਾ, ਦਿਨ ਰਾਤ ਅੰਗਾਂ ਤੇ ਸਰੀਰ ਦੇ ਉੱਤੇ ਸਵਾਹ ਮਲ ਲੈਂਦੇ ਹੋ ਤੇ ਇੱਥੇ ਲੇਟੀ ਜਾਂਦੇ ਹੋ। ਹੁਣ ਬਾਬਾ ਉਹਨਾਂ ਵੱਲ ਹੋਇਆ, ਧਿਆਨ ਰੱਖਿਓ। ਹੁਣ ਕਹਿੰਦੇ ਉੱਥੋਂ ਦਾ ਵਰਤਾਰਾ ਸੁਣ ਲਿਆ, ਹੁਣ ਤੁਸੀਂ ਵੀ ਦੇਖੋ। ਤੁਸੀਂ ਕਹਿੰਦੇ ਅਸੀਂ ਜੋਗੀ ਹਾਂ, ਜੋਗੀ ਦਾ ਭਾਵ ਹੁੰਦਾ ਰੱਬ ਨਾਲ ਜੁੜਿਆ ਹੋਇਆ। ਜਿਹੜਾ ਰੱਬ ਨਾਲ ਜੁੜਿਆ ਹੋਵੇ ਤੇ ਉਹਨੇ ਰੱਬ ਨਾਲ ਜੋੜਨਾ ਹੁੰਦਾ ਹੈ। ਤੁਸੀਂ ਰੱਬ ਨਾਲ ਜੁੜੇ ਹੋਏ ਇੱਕ ਪਾਸੇ ਬਹਿ ਗਏ, ਸਵਾਹ ਮਲ ਲੈਂਦੇ ਹੋ, ਨਸ਼ਾ ਕਰ ਲੈਂਦੇ ਹੋ, ਲੇਟੀ ਜਾਂਦੇ ਹੋ। ਅੱਗੇ ਬਾਬਾ ਕਹਿੰਦੇ ਇਸ ਤਰ੍ਹਾਂ ਦਾ ਜਿਹੜਾ ਕੰਮ ਹੈ, ਬਾਝ ਗੁਰੂ ਡੁੱਬਾ ਜੱਗ ਸਾਰਾ। ਇਹਦੇ ਵਿੱਚ ਧਿਆਨ ਰੱਖਿਓ ਜੋਗੀਆ, ਇਹ ਸਾਰਾ ਕੰਮ ਸੋਡਾ ਹੈ, ਜਿਸ ਕਰਕੇ ਇਹ ਸਾਰਾ ਸੰਸਾਰ ਆ ਜਿਹੜਾ ਇਹ ਕੂੜ ਦੇ ਵਿੱਚ ਗਰਸ ਗਿਆ। ਤੁਸੀਂ ਆਪਣੀ ਡਿਊਟੀ ਨਹੀਂ ਨਿਭਾਈ, ਤੁਸੀਂ ਭਗੌੜੇ ਹੋ ਗਏ, ਤੇ ਇਸ ਕਰਕੇ ਇਹ ਕੰਮ ਆ ਜਿਹੜਾ ਨਾ ਇਹ ਬਹੁਤ ਮਾੜਾ ਹੋਇਆ ਪਿਆ। ਸਤਿਗੁਰ ਕਹਿੰਦੇ ਬਾਝ ਗੁਰੂ ਡੁੱਬਾ ਜੱਗ ਸਾਰਾ, ਗੁਰੂ ਤੋਂ ਬਿਨਾਂ ਸਾਰਾ ਸੰਸਾਰ ਆ ਜਿਹੜਾ ਉਹ ਡੁੱਬਿਆ ਪਿਆ। ਤੇ ਬਾਬੇ ਨੇ ਵੀ ਇਹੀ ਦੇਖਿਆ ਸੀ, ਬਾਝੋਂ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਭਾਈ ਗੁਰੂ ਕਿਹੜਾ ਸੀ? ਗੁਰੂ ਤਾਂ ਊਂ ਬਥੇਰੇ ਸੀਗੇ, ਪਰ ਸੱਚ ਨਹੀਂ ਸੀਗਾ, ਸੱਚਾ ਗੁਰੂ ਨਹੀਂ ਸੀਗਾ। ਤੇ ਧਿਆਨ ਰੱਖਿਓ, ਅੱਜ ਵੀ ਸੱਚਾ ਗੁਰੂ ਤਾਂ ਹੈ ਤਾਂ, ਪਰ ਲੋਕ ਕਿਹੜੇ ਨੇ? ਕੱਚਿਆਂ ਦੇ ਮਗਰ ਲੱਗੇ ਹੋਏ ਨੇ ਬਹੁਤ। ਕੰਮ ਉਹੀ ਹੋਣਾ ਹੈ, ਚੱਲਦਾ ਪਿਆ ਕੰਮ, ਤੇ ਸੱਚ ਤਾਂ ਧਿਆਨ ਰੱਖਿਓ ਲੱਭਣਾ ਨਹੀਂ ਤੁਹਾਨੂੰ।
ਸੱਚ ਹੋਊਗਾ, ਇਹ ਨਹੀਂ ਵੀ ਸੱਚ ਮਿਟ ਗਿਆ। ਬੱਦਲ ਆ ਜਾਂਦਾ ਹੁੰਦਾ ਸੂਰਜ ਦੇ ਮੂਹਰੇ, ਆਪਾਂ ਕਹਿੰਦਾ ਇਹਦਾ ਭਾਵ ਇਹ ਨਹੀਂ ਹੁੰਦਾ ਵੀ ਸੂਰਜ ਛਿਪ ਗਿਆ, ਨਹੀਂ ਨਹੀਂ, ਬੱਦਲ ਆ ਗਿਆ ਮੂਹਰੇ, ਬੱਦਲ ਨੂੰ ਥੋੜ੍ਹਾ ਜਿਹਾ ਪਰੇ ਹੋਣ ਦੇ ਤੇ ਸੂਰਜ ਨੇ ਤਾਂ ਫਿਰ ਚਮਕ ਪੈਣਾ। ਬੱਦਲ ਬਹੁਤਾ ਚਿਰ ਠਹਿਰਦੇ ਨਹੀਂ ਹੁੰਦੇ, ਇਹ ਵੀ ਧਿਆਨ ਰੱਖਿਓ। ਇਹ ਆਉਂਦੇ ਜਾਂਦੇ ਆ, ਆ ਗਏ ਮੂਹਰੇ ਚਲੇ ਗਏ, ਤੇ ਸੂਰਜ ਇੱਕ ਥਾਂ ਤੇ ਖੜਾ ਰਹਿੰਦਾ ਹੈ। ਜਿਹੜਾ ਸੂਰਜ ਦੇ ਲੜ ਲੱਗ ਗਿਆ ਤੇ ਉਹਦੇ ਅੰਦਰ ਪ੍ਰਕਾਸ਼ ਹੋ ਜਾਵੇਗਾ, ਬਚ ਜਾਵੇਗਾ, ਚਾਨਣ ਵਿੱਚ ਰਹੇਗਾ। ਤੇ ਚਾਨਣ ਕਦੇ ਦੁੱਖ ਨਹੀਂ ਦਿੰਦਾ ਹੁੰਦਾ। ਤੇ ਚਾਨਣ ਹੀ ਗਿਆਨ ਹੈ ਇੱਥੇ, ਚਾਨਣ ਹੀ ਗਿਆਨ ਹੈ। ਬਸ ਇਹ ਚਾਨਣ ਅਸੀਂ ਲੈਣਾ ਗੁਰੂ ਦੇ ਗਿਆਨ ਦਾ। ਬਾਕੀ ਚਾਨਣ ਬਾਹਰੀ ਚਾਨਣ ਨੂੰ ਬਾਹਰੀ ਗਿਆਨ ਕਿਹਾ, ਅੰਦਰੂਨੀ ਚਾਨਣ ਸਾਡੇ ਕੋਲ ਇਹ ਹੈ ਜਿਹਨੇ ਸਾਨੂੰ ਸਿੱਧੇ ਰਾਹ ਪਾਉਣਾ। ਬਾਹਰੀ ਚਾਨਣ ਨੂੰ ਪਾਤਸ਼ਾਹ ਜੀ ਨੇ ਪਤਾ ਕੀ ਕਿਹਾ? ਜੇ 100 ਚੰਦਾ ਉਗਮੈ ਸੂਰਜ ਚੜ੍ਹੈ, ਹਜ਼ਾਰ ਇਤੇ ਚਾਨਣ ਹੁੰਦਿਆਂ। ਬਾਹਰੀ ਕਿੰਨਾ ਮਰਜ਼ੀ ਤੈਨੂੰ ਗਿਆਨ ਹੋਵੇ, ਕਿੰਨਾ ਵੱਡੇ ਤੂੰ ਸਾਇੰਟਿਸਟ ਹੋਵੇ, ਵਿਦਵਾਨ ਹੋਵੇ, ਕੁਝ ਵੀ ਹੋਵੇ, ਤੈਨੂੰ ਦੁਨੀਆ ਮੰਨਦੀ ਹੋਵੇ ਵੀ ਬਹੁਤ ਵੱਡਾ ਵਿਦਵਾਨ ਹੈ, ਗਿਆਨੀ ਹੈ, ਕਿਸੇ ਪੱਖੋਂ ਵੀ ਹੋਵੇ, ਖੇਤੀਬਾੜੀ ਪੱਖੋਂ ਕੋਈ ਮਾਹਰ ਹੋਵੇ, ਵਪਾਰ ਪੱਖੋਂ ਕੋਈ ਮਾਹਰ ਹੋਵੇ, ਡਾਕਟਰੀ ਪੱਖੋਂ ਕੋਈ ਮਾਹਰ ਹੋਵੇ, ਇੰਜੀਨੀਅਰ ਪੱਖੋਂ ਕੋਈ ਮਾਹਰ ਹੋਵੇ, ਵਕੀਲ ਵਾਲੇ ਪਾਸੇ ਕੋਈ ਮਾਹਰ ਹੋਵੇ, ਗਿਆਨ ਬਹੁਤ ਹੈ ਬਾਹਰ। ਇਸ ਜੇ 100 ਚੰਦਾ ਉਗਮੈ, ਪਰ ਗੁਰ ਬਿਨ ਘੋਰ ਅੰਧਾਰ। ਆਹ ਗੁਰੂ ਨਹੀਂ ਸੀਗਾ ਤੇ ਇਹਦੇ ਕਰਕੇ ਦੁਨੀਆ ਵਿੱਚ ਅੰਧੇਰਾ ਸੀਗਾ। ਤੇ ਅੱਜ ਵੀ ਕੰਮ ਇਹੀ ਹੋ ਜਾਂਦਾ, ਦੁਨੀਆ ਨੂੰ ਬਾਹਰੀ ਗਿਆਨ ਬਹੁਤ ਹੈ, ਵੱਡੇ ਵੱਡੇ ਅਫਸਰ, ਵੱਡੇ ਵੱਡੇ ਜੱਜ ਬਣੀ ਜਾਂਦੇ ਆ, ਲੋਕ ਪੜ੍ਹੀ ਬਹੁਤ ਜਾਂਦੇ ਆ, ਪਰ ਆਹ ਗੁਰਮਤਿ ਪੱਲੇ ਨਹੀਂ ਹੈ। ਇਹ ਜਿੰਨਾ ਚਿਰ ਗੁਰੂ ਇਹ ਪੱਲੇ ਨਹੀਂ ਹੈ, ਓਨਾ ਚਿਰ ਜੀਵਨ ਦੇ ਵਿੱਚ ਕੋਈ ਤਬਦੀਲੀ ਨਹੀਂ ਹੈ। ਬਾਹਰੀ ਗਿਆਨ ਹੈ ਸਾਨੂੰ ਬਹੁਤ ਉੱਚਾ ਚੱਕ ਦੇਵੇਗਾ, ਬਹੁਤ ਪੈਸਾ ਬਣ ਜਾਵੇਗਾ, ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚ ਜਾਵਾਂਗੇ, ਪਰ ਮਨ ਨੂੰ ਸ਼ਾਂਤੀ ਨਹੀਂ ਆਉਣੀ। ਧਿਆਨ ਰੱਖਿਓ, ਮਨ ਨੂੰ ਸ਼ਾਂਤੀ ਨਹੀਂ ਆਉਣੀ। ਚੰਗੀਆਂ ਗੱਡੀਆਂ, ਚੰਗੇ ਏਸੀ ਲੱਗੇ ਨੇ, ਚੰਗੇ ਮਹਿਲ ਵਰਗੇ ਘਰ ਨੇ, ਚੰਗੇ ਧੀਆਂ ਪੁੱਤਰ ਨੇ, ਸਾਰਾ ਕੁਝ ਸੈੱਟ ਹੈ, ਫਿਰ ਮਨ ਨੂੰ ਸ਼ਾਂਤੀ ਕਿਉਂ ਨਹੀਂ ਆਉਂਦੀ? ਕਿਉਂਕਿ ਬਾਝ ਗੁਰੂ ਡੁੱਬਾ। ਆ ਸੱਚਾ ਗੁਰੂ ਹੈ ਜਿਹੜਾ, ਇਹ ਨਹੀਂ ਆਇਆ, ਇਹਦੇ ਲੜ ਨਹੀਂ ਲੱਗੇ। ਇਸ ਕਰਕੇ ਠੀਕ ਹੈ, ਬਾਹਰੀ ਤੌਰ 'ਤੇ ਵੀ ਤਰੱਕੀਆਂ ਕਰੀਏ ਤੇ ਅੰਦਰੂਨੀ ਤੌਰ 'ਤੇ ਜੇ ਅੰਦਰੋਂ ਅਸੀਂ ਸ਼ਾਂਤ ਹੋਣਾ, ਅੰਦਰ ਦਾ ਟਿਕਾਓ ਚਾਹੁੰਦੇ ਹਾਂ, ਅੰਦਰ ਦੀ ਚੜ੍ਹਦੀ ਕਲਾ ਚਾਹੁੰਦੇ ਹਾਂ, ਤੇ ਗੁਰੂ ਦੀ ਬਾਣੀ ਅੰਦਰ ਲੈ ਕੇ ਆਈਏ। ਬਸ ਆਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਸਿੱਧਾਂ ਨੂੰ ਸਮਝਾਇਆ ਵੀ ਜਿਹੜਾ ਸੰਸਾਰ ਹੈ ਸਾਰਾ ਨਾ, ਉਹ ਗੁਰੂ ਤੋਂ ਬਿਨਾਂ, ਸੱਚੇ ਗੁਰੂ ਤੋਂ ਬਿਨਾਂ, ਸੱਚੇ ਗੁਰੂ ਦੇ ਗਿਆਨ ਤੋਂ ਬਿਨਾਂ ਕਹਿ ਲਈਏ ਡੁੱਬ ਰਿਹਾ ਹੈ, ਭਾਵ ਦੁਖੀ ਹੋ ਰਿਹਾ ਹੈ। ਤੇ ਉਹ ਗੱਲ ਉਦੋਂ ਦੀ ਨਹੀਂ, ਅੱਜ ਵੀ ਹੈ। ਜੇ ਸੱਚਾ ਗਿਆਨ ਸਾਡੇ ਕੋਲੇ ਨਹੀਂ ਹੈ, ਸੱਚੇ ਦੇ ਲੜ ਨਹੀਂ ਅਸੀਂ ਲੱਗੇ, ਤੇ ਬਚਣਾ ਅਸੀਂ ਵੀ ਕੋਈ ਨਹੀਂ ਹੈ, ਡੁੱਬ ਜਾਣਾ ਹੈ। ਭਾਵ ਆਹ ਸੰਸਾਰ ਦੇ ਵਿੱਚ ਖਚਤ ਹੋ ਕੇ ਅਸੀਂ ਦੁਖੀ ਬਹੁਤ ਹੋਣਾ ਹੈ, ਤੇ ਜੇ ਸੱਚਾ ਗਿਆਨ ਨਾ ਹੋਇਆ। ਆਓ ਬਾਕੀ ਵਿਚਾਰ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਸਿੱਧਾਂ ਨੇ ਫਿਰ ਅੱਗੇ ਕੀ ਕੀ ਪੁੱਛਣਾ ਕੀਤਾ, ਉਹ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਵਿਚਾਰਾਂਗੇ। ਆਓ ਸਮੇਂ ਦੀ ਸਮਾਪਤੀ ਹੈ। ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੈ ਬਾਲਾ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੀ ਇੰਨੀ ਚੜ੍ਹਦੀ ਕਲਾ ਦੇਖ ਕੇ ਇੰਨੀਆਂ ਗੱਲਾਂ ਗਿਆਨ ਵਾਲੀਆਂ ਸੁਣ ਕੇ ਤੇ ਉਹਨਾਂ ਦੇ ਮਨ ਵਿੱਚ ਆਇਆ, ਕਿਉਂ ਨਾ ਆਪਾਂ ਇਹਨੂੰ ਗੱਲਾਂ ਪੁੱਛਦੇ ਹਾਂ ਪਿਆ, ਇਹਨੂੰ ਆਪਣੇ ਪੰਥ ਵਿੱਚ ਹੀ ਰਲਾ ਲਈਏ। ਆਹ ਕੋਸ਼ਿਸ਼ ਉਹਨਾਂ ਨੇ ਫਿਰ ਕੀਤੀ ਹੈ, ਉਹ ਕੱਲ੍ਹ ਦੇ ਸਮੇਂ ਵਿੱਚ ਆਪਾਂ ਵਿਚਾਰਾਂਗੇ। ਆਓ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।